ਓਏ ਆਹ ਕੰਮ ਨਾ ਕਰ, ਫਿਰ ਉਹੀ ਕੰਮ। ਨਹੀਂ, ਨਹੀਂ, ਬੱਚਾ।
ਤੇ ਨਾਮਜ਼ਦਗੀ ਪੱਤਰ ਦਾਖਲ ਕਰਦੇ ਸਮੇਂ ਸ਼ਹਿਰ 'ਚ ਉੱਡਦੇ ਡਰੋਨ ਨੇ ਪੁਲਿਸ ਨੂੰ ਭਾਜੜਾਂ ਪਾ ਦਿੱਤੀਆਂ। ਇੱਕ ਪਾਸੇ ਨਾਮਜ਼ਦਗੀਆਂ ਚੱਲ ਰਹੀਆਂ ਸੀ ਤਾਂ ਦੂਜੇ ਪਾਸੇ ਡਰੋਨ ਦੇਖ ਕੇ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਥਾਂ-ਥਾਂ ਤੇ ਪੁਲਿਸ ਤਾਇਨਾਤ ਹੋਣ ਦੇ ਬਾਵਜੂਦ ਵੀ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਡਰੋਨ ਕਾਫੀ ਸਮੇਂ ਤੱਕ ਉੱਡਦਾ ਰਿਹਾ, ਜਿਸ ਨੂੰ ਦੇਖ ਕੇ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਜਿਸ ਤੋਂ ਬਾਅਦ ਪੁਲਿਸ ਹਰਕਤ 'ਚ ਆਈ ਅਤੇ ਡਰੋਨ ਸਣੇ ਡਰੋਨ ਉਡਾਉਣ ਵਾਲੇ ਨੂੰ ਕਾਬੂ ਕਰ ਲਿਆ ਅਤੇ ਉਸ ਨੂੰ ਗ੍ਰਿਫਤਾਰ ਕਰਕੇ ਥਾਣੇ ਲਿਜਾਇਆ ਗਿਆ। ਹਾਲਾਂਕਿ ਪੁਲਿਸ ਨੇ ਇਸ ਦੌਰਾਨ ਪੱਤਰਕਾਰਾਂ ਨੂੰ ਕਵਰੇਜ ਕਰਨ ਤੋਂ ਵੀ ਰੋਕ ਦਿੱਤਾ।
ਓਏ ਆਹ ਕੰਮ ਨਾ ਕਰ, ਫਿਰ ਉਹੀ ਕੰਮ। ਨਹੀਂ, ਨਹੀਂ, ਬੱਚਾ ਰਹਿਣ ਦੇ।
ਤੇ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਰਾਜੇਸ਼ ਧੀਮਾਨ ਨੇ ਸਰਹੱਦੀ ਏਰੀਆ ਹੋਣ ਕਾਰਨ ਡਰੋਨ ਉਡਾਉਣ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਹੋਈ ਹੈ ਅਤੇ ਚੋਣਾਂ ਦੇ ਚੱਲਦਿਆਂ ਵੀ ਬੇਹੱਦ ਸਖਤ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਇਹਨਾਂ ਹਦਾਇਤਾਂ ਦੀਆਂ ਧੱਜੀਆਂ ਉੱਡਦੀਆਂ ਨਜ਼ਰ ਆਈਆਂ, ਜਿੱਥੇ ਪੁਲਿਸ ਦੀ ਨੱਕ ਹੇਠ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਥਾਂ-ਥਾਂ ਪੁਲਿਸ ਤਾਇਨਾਤ ਹੋਣ ਦੇ ਬਾਵਜੂਦ ਵੀ ਅਸਮਾਨ ਵਿੱਚ ਡਰੋਨ ਉੱਡਦਾ ਨਜ਼ਰ ਆਇਆ। ਦੱਸ ਦਈਏ ਕਿ ਡਰੋਨ ਬਸਪਾ ਦੇ ਉਮੀਦਵਾਰ ਸੁਰਿੰਦਰ ਕੰਬੋਜ ਦੇ ਕਾਫਲੇ ਨਾਲ ਉੱਡ ਰਿਹਾ ਸੀ, ਜਿਸ ਤੇ ਪੁਲਿਸ ਦੀ ਨਜ਼ਰ ਤੱਕ ਨਹੀਂ ਪਈ ਅਤੇ ਜਦੋਂ ਮੀਡੀਆ ਨੇ ਇਸ ਨੂੰ ਆਪਣੇ ਕੈਮਰਿਆਂ 'ਚ ਕੈਦ ਕਰਨਾ ਚਾਹਿਆ ਤਾਂ ਪੁਲਿਸ ਆਪਣੀ ਲਾਪਰਵਾਹੀ ਨੂੰ ਛੁਪਾਉਣ ਲਈ ਮੀਡੀਆ ਦੇ ਕੈਮਰੇ ਬੰਦ ਕਰਵਾਉਂਦੀ ਨਜ਼ਰ ਆਈ।
ਓਏ ਆਹ ਕੰਮ ਨਾ ਕਰ, ਫਿਰ ਉਹੀ ਕੰਮ। ਨਹੀਂ, ਨਹੀਂ, ਬੱਚਾ ਰਹਿਣ ਦੇ।
ਹਾਲਾਂਕਿ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਇਸ ਡਰੋਨ ਨੂੰ ਉਡਾਉਣ ਲਈ ਕੋਈ ਪਰਮਿਸ਼ਨ ਲਈ ਗਈ ਸੀ ਜਾਂ ਫਿਰ ਨਹੀਂ, ਪਰ ਡਰੋਨ ਉੱਡਦਾ ਦੇਖ ਕੇ ਪੁਲਿਸ ਨੂੰ ਭਾਜੜਾਂ ਜ਼ਰੂਰ ਪੈ ਗਈਆਂ। ਇੱਥੇ ਵੱਡਾ ਸਵਾਲ ਇਹ ਵੀ ਹੈ ਕਿ ਚੱਪੇ-ਚੱਪੇ ਤੇ ਪੁਲਿਸ ਤਾਇਨਾਤ ਹੋਣ ਦੇ ਬਾਵਜੂਦ ਵੀ ਡਰੋਨ ਪੁਲਿਸ ਨੂੰ ਨਜ਼ਰ ਕਿਉਂ ਨਹੀਂ ਆਇਆ, ਜੋ ਕਿ ਸੁਰੱਖਿਆ ਨੂੰ ਲੈ ਕੇ ਵੀ ਵੱਡਾ ਸਵਾਲ ਹੈ। ਦੱਸ ਦਈਏ ਕਿ ਸਰਹੱਦੀ ਏਰੀਆ ਹੋਣ ਕਾਰਨ ਡਰੋਨ ਤੇ ਸਖਤ ਪਾਬੰਦੀ ਲਗਾਈ ਗਈ ਹੈ। ਪਾਕਿਸਤਾਨ ਵਾਲੇ ਪਾਸਿਓਂ ਆਉਂਦੇ ਡਰੋਨ ਪਹਿਲਾਂ ਹੀ BSF ਅਤੇ ਪੰਜਾਬ ਪੁਲਿਸ ਲਈ ਚਿੰਤਾ ਦਾ ਵਿਸ਼ਾ ਬਣੇ ਹੋਏ ਨੇ। ਅਜਿਹੇ ਵਿੱਚ ਨਾਮਜ਼ਦਗੀਆਂ ਪੱਤਰ ਭਰਦੇ ਸਮੇਂ ਇਸ ਉੜਦੇ ਡਰੋਨ ਨੇ ਪੁਲਿਸ ਨੂੰ ਤਰੇੜੀਆਂ ਲਿਆ ਦਿੱਤੀਆਂ। ਹਾਲਾਂਕਿ ਪੁਲਿਸ ਨੇ ਮੌਕਾ ਸਾਂਭਦਿਆਂ ਡਰੋਨ ਉਡਾਉਣ ਵਾਲੇ ਨੂੰ ਡਰੋਨ ਸਣੇ ਕਾਬੂ ਕਰ ਲਿਆ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.